ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਸ਼ਾਮ ਹੋ ਚੁੱਕੀ ਹੈ ਜੀ, ਹੁਣ ਜਾਗੋ ਦਾ ਪ੍ਰੋਗਰਾਮ ਤੇ ਨਾਲ ਚੱਲੂ ਹਲਦੀ ਵਾਲਾ ਪ੍ਰੋਗਰਾਮ। ਇਹ ਆਪਾਂ ਤਿਆਰ ਹੋ ਚੁੱਕੇ ਹਾਂ, ਇੱਧਰ ਪਾਰਟੀ ਤਿਆਰ ਹੋਣ ਲੱਗ ਰਹੀ ਹੈ ਹਜੇ। ਤੇ ਹੁਣ ਮੈਂ ਚੱਲਿਆ, ਨੇ ਆਉਣਗੇ ਬਾਅਦ ਚ, ਦੇਖਦਾ ਤੇ ਕੀ ਪ੍ਰੋਗਰਾਮ ਬਣਦਾ, ਸਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਪਣੇ ਬਲੌਗ ਨੂੰ ਦੇਖਦੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਜਾਗੋ ਦਾ ਸਾਰਾ ਪ੍ਰੋਗਰਾਮ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਮਿਲਦੇ ਹਾਂ ਆਪਣੇ ਘਰੇ ਜਾ ਕੇ। ਲਓ ਜੀ, ਵਿਆਹ ਵਾਲੇ ਘਰੇ ਆਪਾਂ ਪਹੁੰਚ ਚੁੱਕੇ ਹਾਂ, ਤਿਆਰੀ ਹੋ ਚੁੱਕੀ ਹੈ। ਪਹਿਲਾਂ ਲਾਈ ਜਾਊਗੀ ਹਲਦੀ, ਯਾਨੀ ਕਿ ਬਟਨਾ। ਤਿਆਰੀਆਂ ਉਹਦੀਆਂ ਹੋ ਚੁੱਕੀਆਂ ਨੇ ਤਕਰੀਬਨ। ਲਓ ਜੀ, ਕੁੜੀ ਵਿਆਹ ਵਾਲੀ ਪਈ ਬਹਿ ਗਈ ਆ ਕੇ, ਹੁਣ ਹਲਦੀ ਲਾਈ ਜਾਊ ਸਾਰਿਆਂ ਵੱਲੋਂ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ ਸਾਰੇ ਭੈਣ ਭਰਾ, ਤੇ ਕਿੱਥੋਂ ਕਿੱਥੋਂ ਆਪਣਾ ਬਲੌਗ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਪਹਿਲਾਂ ਮਾਂ ਪਿਓ ਵੱਲੋਂ ਹਲਦੀ ਲਾਈ ਜਾ ਰਹੀ ਹੈ। ਸਾਰੇ ਕਾਰ ਵਿਹਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕੰਮਾਂ ਕਾਰਾਂ ਵੀ ਵਿੱਚ ਥੋੜ੍ਹੀ ਮੋਟੀ ਉਲਝਤਾਨੀ ਹੋ ਜਾਂਦੀ ਹੈ। ਕੋਸ਼ਿਸ਼ ਕੀਤੀ ਹੈ ਆਪਾਂ ਨੇ ਸਾਰੇ ਬਲੌਗ ਅਲੱਗ-ਅਲੱਗ ਅਪਲੋਡ ਕਰਨ ਦੀ ਜਿੰਨਾ ਹੋ ਸਕਿਆ। ਬਾਕੀ ਜਿਹੜਾ ਸ਼ਡਿਊਲ ਬਿਜੀ ਰਹਿਣ ਕਰਕੇ ਥੋੜ੍ਹੀ ਦਿੱਕਤਾਂ ਆ ਜਾਂਦੀਆਂ ਨੇ, ਫਿਰ ਵਿੱਚੋਂ ਰਹਿ ਜਾਂਦਾ ਮਾੜਾ ਮੋਟਾ, ਕਿਉਂਕਿ ਨਾਲ ਦੁਕਾਨ ਕਰਕੇ ਤੁਹਾਨੂੰ ਪਤਾ ਹੀ ਹੈ ਹੈ ਨਾ, ਦੁਕਾਨ ਦਕੂਨ 'ਤੇ ਵੀ ਜਾਣਾ ਪੈਂਦਾ ਮੈਨੂੰ। ਅਤੇ ਹਲਦੀ ਦਾ ਚੱਲ ਰਿਹਾ ਪ੍ਰੋਗਰਾਮ, ਇਹਦੇ ਬਾਅਦ ਜਾਗੋ ਦਾ ਹੋਊਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣ ਵਿੱਚ ਹੀ ਐਡ ਕੀਤਾ, ਇੱਕ ਬਲੌਗ ਅਲੱਗ ਹੈ। ਅਤੇ ਕੱਲ੍ਹ ਨੂੰ ਬਰਾਤ ਹੈ, ਬਰਾਤ ਵਾਲਾ ਤੁਹਾਨੂੰ ਆਪਾਂ ਅਲੱਗ ਅਪਲੋਡ ਕਰਕੇ ਦਿਖਾਵਾਂਗੇ। ਅਤੇ ਲਓ ਜੀ, ਬਟਨਾ ਲਾਇਆ ਜਾ ਰਿਹਾ ਪਰਿਵਾਰ ਵੱਲੋਂ। ਚੱਲਦੇ ਚੱਲਦੇ ਵਲੋਗ ਸ਼ੇਅਰ ਵੀ ਕਰੀ ਜਾਇਆ ਕਰੋ ਨਾਲ ਦੀ ਨਾਲ, ਤਾਂ ਜੋ ਸਾਨੂੰ ਪਤਾ ਲੱਗਦਾ ਰਹੇ ਵੀ ਕਿੰਨਾ ਕੁ ਤੁਸੀਂ ਸਾਨੂੰ ਪਿਆਰ ਕਰਦੇ ਹੋ। ਸਾਰੇ ਬਟਨੇ ਦੀ ਰਸਮ ਕਰਦੇ ਹੋਏ ਆਪਾਂ ਵੀ ਪਹੁੰਚਾਂਗੇ। ਜਿੰਨੇ ਵੀ ਭੈਣ ਭਰਾ, ਰਿਸ਼ਤੇਦਾਰ, ਆਂਢੀ ਗੁਆਂਢੀ ਆਏ ਹੋਏ ਨੇ, ਸਾਰੇ ਬਟਨਾ ਲਾਉਣਗੇ, ਤੁਹਾਨੂੰ ਦਿਖਾਵਾਂਗੇ ਆਪਾਂ। ਕੋਸ਼ਿਸ਼ ਤਾਂ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕਿਆ। ਇਹ ਆਪਣੀ ਕੁੜੀ ਦੇ ਮਾਮਾ ਮਾਮੀ ਨੇ, ਜਾਣੀ ਕਿ ਮੇਰੇ ਵੀ ਮਾਮਾ ਮਾਮੀ ਲੱਗਦੇ ਸਹੁਰਿਆਂ ਪਾਸੋਂ, ਕਿਉਂਕਿ ਜਿਹੜੀ ਕੁੜੀ ਹੈ ਵਿਆਹ ਵਾਲੀ ਗਗਨ ਦੀ ਮਾਸੀ ਦੀ ਕੁੜੀ ਹੈ ਇਹ। ਇਹ ਸਾਡੇ ਪਿੰਡੀ KANAKWAL ਵਿਆਹੀ ਹੋਈ ਹੈ। ਲਓ ਜੀ, ਆਪਣੀ ਵਾਰੀ ਆ ਚੁੱਕੀ ਆ, ਆਪਾਂ ਵੀ ਬਟਨ ਲਾ ਤਾ, ਸ਼ਗਨ ਦੇ ਤਾ, ਤੇ ਫੋਟੋ ਜੀ ਖਿਚਾ ਲਈ ਇੱਕ। ਦੇਖੀ ਜਾ ਰਹੇ ਹੋ ਤੁਸੀਂ ਸਾਰੇ। ਲੈ ਸੁੱਖੀ ਆ ਗਏ, ਕੁੜੀ ਦਾ ਭਰਾ ਹੈ ਭਾਈ, ਵੱਡਾ ਭਰਾ ਹੈ, ਤੇ ਅੱਗੇ ਭਰਜਾਈ ਹੈ ਤੀਜਾ ਨਾਲ। ਸਾਰੇ ਜਿੰਨੇ ਵੀ ਹੈਗੇ ਨੇ ਭੈਣ ਭਰਾ ਪਹੁੰਚੇ ਹੋਏ ਨੇ, ਰਿਸ਼ਤੇਦਾਰ, ਸਕੇ ਸੰਬੰਧੀ, ਆਂਢ ਗੁਆਂਢ। ਲਓ ਜੀ, ਨਿਰਮਲ ਤੇ ਮਾਨਾ ਤੁਰੀ ਵੀ ਆ ਗਏ ਸੀ ਅਤੇ ਨੈਰਾ ਦੇ ਪਿਆਰੇ ਮਾਮਾ ਮਾਮੀ, ਇਹਨਾਂ ਨਾਲ ਹੀ ਫੋਟੋ ਖਿਚਾਈ ਇਹਨਾਂ ਨੇ ਵੀ, ਦੇਖੋ ਸਾਡੇ ਨਾਲ ਨਹੀਂ ਖਿਚਾਈ, ਇਹਨਾਂ ਦਾ ਬਹੁਤ ਪਿਆਰ ਕਰਦੇ ਨੇ ਆਪ 'ਚ ਇਹ। ਇਹਨਾਂ ਵੱਲੋਂ ਵੀ ਬਟਨ ਲਾਇਆ ਗਿਆ।
ਸਾਰੇ ਜਿੰਨੇ ਵੈਸੇ ਵੀ ਆਏ ਹੋਏ ਨੇ ਸਭ ਨੇ ਲਾਉਣਾ, ਥੋੜ੍ਹਾ ਵਲੋਗ ਲੰਬਾ ਬਣ ਜੂ। ਚਲੋ ਫਿਰ ਜ਼ਰੂਰੀ ਹੁੰਦਾ, ਕਿਉਂ ਫਿਰ ਸਾਰੇ ਜਾਣ ਪਛਾਣ ਵਾਲੇ ਫਿਰ ਲਾਂਭਾ ਦਿੰਦੇ ਨੇ ਵੀ ਸਾਨੂੰ ਨਹੀਂ ਵਿੱਚ ਐਡ ਕੀਤਾ ਤੁਸੀਂ, ਸਾਡਾ ਵਲੋਗ 'ਚ ਨਹੀਂ ਪਾਇਆ। ਤਾਂ ਕਰਕੇ ਕੋਸ਼ਿਸ਼ ਤਾਂ ਕਰਾਂਗੇ ਆਪਾਂ ਵੀ ਜਿੰਨਾ ਹੋ ਸਕਿਆ ਸਾਰਿਆਂ ਨੂੰ ਵਿੱਚ ਐਡ ਕੀਤਾ ਜਾਵੇ। ਕੋਸ਼ਿਸ਼ ਫੁੱਲ ਹੈ। ਨਾਲ ਹੀ ਸਾਡਾ ਭਰਾ ਚਮਕੌਰ ਝਿੰਜਰ ਪਹੁੰਚ ਚੁੱਕਿਆ ਬਟਨਾਂ ਲਾਉਣ ਪਰਿਵਾਰ ਸਮੇਤ, ਅਤੇ ਸਾਰੇ ਹੀ ਲਾ ਰਹੇ। ਦੱਸਿਆ ਤੁਹਾਨੂੰ ਵੀ ਜਿੰਨੇ ਪਹੁੰਚੇ ਨੇ ਸਭ ਲਾਉਣਗੇ। ਲੈ ਵੀ ਗਗਨ ਉਹਦੀ ਫਿਰ ਦੁਬਾਰਾ ਇੱਕ ਵਾਰੀ ਫੇਰ ਪਹੁੰਚ ਚੁੱਕੇ ਨੇ। ਚੱਲਦੇ ਚੱਲਦੇ ਵਲੋਗ ਨੂੰ ਸ਼ੇਅਰ ਜ਼ਰੂਰ ਕਰੀ ਜਾਇਆ ਕਰੋ ਤਾਂ ਜੋ ਹੋਰ ਤੱਕ ਵੀ ਸਾਡਾ ਬਲੌਗ ਪਹੁੰਚ ਸਕੇ। ਲਓ ਜੀ, ਗੱਗੀ ਝਿੰਜਰ ਅਤੇ ਚਮਕੌਰ ਝਿੰਜਰ ਦੋਨੇ ਭਰਾ ਪਹੁੰਚ ਚੁੱਕੇ ਨੇ ਬਟਨ ਲਾਉਣ। ਲਓ ਵੀ ਕੁੜੀ ਦੇ ਭਾਈ ਮਾਮੇ ਦੇ ਬੱਚੇ ਆ ਤੇ ਆਂਢ ਗੁਆਂਢ ਦੇ ਵੀ ਸਾਰੇ ਪਹੁੰਚੇ ਹੋਏ ਸੀਗੇ, ਸਾਰੇ ਬਟਨ ਲਾਉਂਦੇ ਹੋਏ। ਕਿੱਥੋਂ ਕਿੱਥੋਂ ਦੇਖਦੇ ਆਪਣੇ ਬਲੌਗ ਨੂੰ ਕਮੈਂਟ ਜਾਂ ਜ਼ਰੂਰ ਕਰ ਦਿਆ ਕਰੋ, ਮਾੜਾ ਜਿਹਾ ਦੱਸ ਦਿਆ ਕਰੋ ਤਾਂ ਜੋ ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਕਿੱਥੋਂ ਕਿੱਥੋਂ ਭੈਣ ਭਰਾ ਜੁੜੇ ਹੋਏ ਨੇ, ਤਾਂ ਜੋ ਭਾਈ ਅੱਗੇ ਅੱਗੇ ਬਲੌਗ ਆਪਣਾ ਸ਼ੇਅਰ ਹੋਵੇ, ਉਹਨੂੰ ਪਤਾ ਲੱਗੇ ਕਿੱਥੋਂ ਕਿੱਥੋਂ ਭੈਣ ਭਰਾ ਜੁੜਦੇ ਨੇ ਸਾਰੇ। ਜ਼ਰੂਰ ਅੱਗੇ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਪਿਆਰਾ ਕਮੈਂਟ ਕਰਕੇ ਵੀ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ। ਲੈ ਭਾਈ ਇਹ ਦੋਨੇ ਭਰਾ ਆ ਗਏ ਕੁੜੀ ਦੇ ਅਤੇ ਉਹ ਪਿੱਛੇ ਭਰਜਾਈ ਹੈ, ਛੋਟਾ ਸਿੱਬੂ ਅਤੇ ਸੁੱਖੀ। ਚਾਅ ਸਭ ਨੂੰ ਹੁੰਦਾ ਹੀ ਹੈ, ਜ਼ਰੂਰੀ ਵੀ ਹੈ, ਹੋਣਾ ਵੀ ਚਾਹੀਦਾ। ਲਓ ਜੀ, ਸ਼ੰਕਰ ਜੀ ਮਹਾਰਾਜ ਸਾਡੇ ਪਹੁੰਚ ਚੁੱਕੇ ਨੇ, ਕੁੜੀ ਦਾ ਚਾਚਾ ਭਾਈ। ਬਹੁਤ ਵਧੀਆ ਪ੍ਰੋਗਰਾਮ ਕੀਤਾ ਸਾਰਾ ਰਲ ਮਿਲ ਕੇ, ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਟੌਪ ਕਲਾਸ। ਕੱਲ੍ਹ ਨੂੰ ਬਰਾਤ ਤੁਹਾਨੂੰ ਦੱਸੀ ਹੈ ਪਹਿਲਾਂ ਵੀ ਆਪਾਂ ਨੇ, ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ ਦੀ ਕੋਸ਼ਿਸ਼ ਕਰਾਂਗੇ ਆਪਾਂ। ਬਲੌਗ ਸ਼ੇਅਰ ਕਰ ਕਰਿਓ ਨਾਲ, ਬਰਾਤ ਵਾਲਾ ਬਲੌਗ ਆਪਾਂ ਅਲੱਗ ਅਪਲੋਡ ਕਰਾਂਗੇ ਅਤੇ ਇਹ ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਹੋਊਗਾ ਨਾਲ ਹੀ, ਜੇ ਆਪਾਂ ਉਹ ਇਸੇ ਵਿੱਚ ਹੀ ਐਡ ਕੀਤਾ ਹੋਇਆ ਕਿਉਂਕਿ ਨਹੀਂ ਬਾਹਲਾ ਛੋਟਾ ਬਲੌਗ ਬਣਦਾ ਸੀਗਾ, ਹੁਣ ਉਹ ਵੀ ਸ਼ੇਅਰ ਹੈ, ਦੇਖਿਓ ਸਾਰੇ ਬਲੌਗ ਨੂੰ। ਲਓ ਜੀ, ਫੈਮਿਲੀ ਫੋਟੋ, ਸਾਰੀ ਫੈਮਿਲੀ ਇਕੱਠੀ ਇੱਕ ਫੋਟੋ ਖਿੱਚੀ ਜਾ ਰਹੀ ਹੈ। ਦੇਖੋ ਜੀ, ਸਾਰੀ ਫੈਮਿਲੀ ਆਪਣੀ।
ਇੱਧਰ ਦੇਖੋ ਪ੍ਰੇਮ, ਇੱਧਰ ਦੇਖ ਤੂੰ, ਕੋਈ ਨਾ ਫੇਰ ਖੜਾਈ ਨੂੰ।
ਬਸ ਇਹ ਤੋਂ ਬਾਅਦ ਜਾਗੋ ਦੀ ਤਿਆਰੀ ਹੈ, ਨਾਲ ਦੀ ਨਾਲ ਉਹ ਵੀ ਦਿਖਾਵਾਂਗੇ। ਨਾਨਕਿਆਂ ਵੱਲੋਂ ਚੂੜਾ ਪਾਇਆ ਜਾਊਗਾ, ਉਹ ਵੀ ਆਪਾਂ ਵਿੱਚ ਹੀ ਐਡ ਕਰਾਂਗੇ। ਫੋਟੋ ਵਗੈਰਾ ਹੋ ਰਹੀਆਂ ਨੇ ਅਤੇ ਇਹ ਤੋਂ ਬਾਅਦ ਨਾਲ ਹੀ ਜਾਗੋ ਦੀ ਤਿਆਰੀ ਹੋਊਗੀ। ਲਓ ਜੀ, ਬੋਲੀਆਂ ਵਗੈਰਾ ਪਾਈਆਂ ਜਾ ਰਹੀਆਂ ਨੇ, ਇੰਨੀ ਜਾਗੋ ਦੀ ਤਿਆਰੀ ਹੋ ਰਹੀ ਹੈ। ਨੱਚ ਟੱਪ ਕੇ ਜਸ਼ਨ ਮਨਾਉਂਦੇ ਹੋਏ ਸਾਰੇ ਭੈਣ ਭਰਾ।
ਨਾਲ ਦੀਆਂ ਫੋਟੋਆਂ ਦਾ ਕੰਮ ਚੱਲ ਰਿਹਾ ਜ਼ੋਰਾਂ 'ਤੇ, ਫੋਟੋ ਸ਼ੂਟ ਵੀ ਜ਼ਰੂਰੀ ਹੁੰਦਾ ਹੈ ਨਾ। ਚਮਕੌਰ ਹੋਰੀ ਚਿਮਟੇ ਸਾਥ ਦਿੰਦੇ ਹੋਏ, ਵਲੰਟੀਅਰ ਘੱਟ ਸੀਗੇ, ਚਮਕੌਰ ਹੋਰੀ ਸਾਥ ਦਿੰਦੇ ਹੋਏ ਭਾਈ। ਤੇ ਲਓ ਜੀ, ਥਾਪੇ ਲਗਾਏ ਜਾ ਰਹੇ ਨੇ ਤੇ ਇੱਧਰ ਬੋਲੀਆਂ ਵਗੈਰਾ। ਇਹ ਕੁੜੀ ਦਾ ਤਾਇਆ ਬਾਈ, ਤਾਏ ਵੱਲੋਂ ਸਾਰਿਆਂ ਦਾ ਪਹਿਲਾਂ ਧੰਨਵਾਦ ਕੀਤਾ ਗਿਆ, ਸਵਾਗਤ ਕੀਤਾ ਗਿਆ ਆਉਣ 'ਤੇ। ਤੇ ਬੋਲੀਆਂ ਵਗੈਰਾ ਵੀ ਮਾੜੀਆਂ ਮੋਟੀਆਂ ਦਿਖਾਈਆਂ ਗਈਆਂ, ਤੁਹਾਨੂੰ ਦਿਖਾਈਆਂ ਨੇ, ਉਹ ਵੀ ਵਿੱਚ ਸੁਣੀ ਚੱਲਿਓ। ਸਾਰੇ ਆਨੰਦ ਲੈਂਦੇ ਹੋਏ। ਤੇ ਨਾਲ ਦੀ ਨਾਲ ਜਾਗੋ ਦੀ ਬਸ ਤਿਆਰੀ ਹੈ, ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਵੀ ਤੁਹਾਨੂੰ ਦਿਖਾਵਾਂਗੇ। ਢੋਲ ਵਾਲੇ ਪਹੁੰਚੇ ਹੋਏ ਨੇ ਤੇ ਨਾਲ ਢੋਲ ਤੇ ਬੋਲੀਆਂ ਚੱਲ ਰਹੀਆਂ ਨੇ,
ਤੋਤਾ ਬੈਠਾ ਅੰਬ ਪਕੜਦਾ ਦੇਵੇ ਬਾਬੋ ਨੂੰ ਜ਼ੋਰ ਵਧਾਈਆਂ ਦੇਵੇ।
ਤੁਸੀਂ ਦੇਖ ਹੀ ਰਹੇ ਹੋ। ਸਾਰਿਆਂ ਨੇ ਬਹੁਤ ਇੰਜੋਏ ਕੀਤਾ ਨੱਚ ਟੱਪ ਕੇ।
ਹੋਈਆਂ ਸੰਸਾਰ ਦੀਆਂ, ਢੋਲੀ ਦਾ ਰੰਗ ਮੁੰਦਰੀ ਵਰਗਾ, ਕੀ ਗੱਲਾਂ ਮੁਟਿਆਰ ਦੀਆਂ, ਉਹ ਖੂਨੀ ਮਹਿੰਦੀ ਕਜਲਾ ਪਾ ਕੇ ਪੂਰੇ।
ਲਓ ਜੀ, ਜਾਗੋ ਦੀ ਤਿਆਰੀ ਹੈ, ਜਾਗੋ ਚਲਾਤੀ ਆਪਾਂ ਨੇ, ਹੁਣ ਨਾਨਕੇ ਜਾਗੋ ਚੱਕਣਗੇ, ਤੁਹਾਨੂੰ ਦਿਖਾਵਾਂਗੇ ਸਾਰਾ। ਇੱਕ ਦੋ ਘਰਾਂ ਦੀ ਜਾਣਾ ਵੈਸੇ, ਬਾਹਲਾ ਤਾਂ ਨਹੀਂ ਜਾਂਦੇ, ਇੱਕ ਆਪਣੇ ਘਰੇ ਜਾਵਾਂਗੇ ਬਸ, ਇੱਕ ਗੁਆਂਢੀ ਘਰੇ ਆਪਣੇ ਕਾਲਾ ਸ਼ਰਮਾ ਜੀ, ਉਹਨਾਂ ਦੇ ਘਰੇ ਜਾਣਗੇ। ਬਾਹਲਾ ਵੱਡਾ ਪ੍ਰੋਗਰਾਮ ਵੀ ਕਰਿਆ, ਕਿਉਂ ਲੇਟ ਬਾਹਲਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ, ਹੋਰ ਵੀ ਕਾਰ ਵਿਹਾਰ ਕਰਨੇ ਹੁੰਦੇ ਨੇ, ਫਿਰ ਦਿੱਕਤ ਆਉਂਦੀ ਹੈ, ਤਾਂ ਕਰਕੇ ਦੋ ਘਰਾਂ ਦੀ ਜਾਇਆ ਜਾਊਗਾ। ਲਓ ਜੀ, ਨਾਨਕਾ ਪਰਿਵਾਰ ਆ ਚੁੱਕਿਆ, ਹੁਣ ਨਾਨਕਾ ਨੂੰ ਚੁਕਾਈ ਜਾਊਗੀ ਜਾਗੋ, ਦਿਖਾਵਾਂਗੇ ਤੁਹਾਨੂੰ ਉਹ ਵੀ। ਚੱਲਦੀ ਚੱਲਿਓ ਨਾਲ ਦੀ ਨਾਲ, ਵਲੋਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਨਾਨਕਾ ਪਰਿਵਾਰ ਪਹੁੰਚ ਚੁੱਕਿਆ ਜਾਗੋ ਚੱਕਣ ਲਈ। ਲਓ ਜੀ, ਮਾਮੀ ਨੂੰ ਚੁਕਾਈ ਜਾਊਗੀ ਜਾਗੋ। ਲਓ ਜੀ, ਮਾਮੀ ਨੇ ਜਾਗੋ ਚੱਕ ਲਈ।
ਜਾਗੋ ਚੱਕ ਲਈ ਹੈ ਨਾਨਕਿਆਂ ਵੱਲੋਂ ਤੇ ਦਿਖਾਵਾਂਗੇ ਅੱਗੇ ਅੱਗੇ। ਜਾਗੋ ਦਾ ਆਨੰਦ ਲਿਓ ਤੇ ਵਲੋਗ ਨੂੰ ਸ਼ੇਅਰ ਤਾਂ ਕਰੀ ਚੱਲਿਓ ਨਾਲ ਹੀ ਨਾਲ। ਲੈ ਸੀ ਨਹਿਰਾ ਵੀ ਪਹੁੰਚ ਚੁੱਕੇ ਆ ਵਿੱਚ। ਲਓ ਜੀ, ਨਾਨਕੇ ਹੁਣ ਇੰਜੋਏ ਕਰਦੇ ਹੋਏ ਡਾਂਸ। ਲਓ ਜੀ, ਜਾਗੋ ਚੱਕ ਲਿਆ ਨਾਨਕਿਆਂ ਨੇ, ਮੂਹਰੇ ਕਰਕੇ ਡਾਂਸ ਵਗੈਰਾ ਫਿਰ ਜਾਵਾਂਗੇ ਅਗਲੇ ਘਰਾਂ 'ਚ। ਵੈਸੇ ਦੋ ਘਰਾਂ 'ਚ ਜਾਣਾ ਅੱਗੇ, ਬਾਹਲਾ ਤਾਂ ਨਹੀਂ ਘਰਾਂ 'ਚ ਜਾਂਦੇ, ਛੋਟੀ ਰੱਖਿਆ ਪ੍ਰੋਗਰਾਮ। ਕਹਿੰਦੇ ਚਲੋ ਵੀ ਘਰੇ ਕਰ ਲਾਂਗੇ ਇੰਜੋਏ ਹੈ ਨਾ, ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਸੜਕ ਵਗੈਰਾ ਦੇ ਬੱਚੇ ਹੁੰਦੇ ਨਾਲ, ਬਾਕੀ ਚਲੋ ਜ਼ਿਆਦਾ ਫਿਰ ਟਾਈਮ ਲੇਟ ਵਾਲਾ ਹੋ ਜਾਂਦਾ। ਸਵੇਰੇ ਆਨੰਦ ਕਾਰਜ ਕਰਾਉਣੇ ਨੇ, ਜਲਦੀ ਉੱਠ ਕੇ ਜਾਣਾ ਸਾਰਿਆਂ ਨੇ, ਤਾਂ ਕਰਕੇ ਜਾਗੋ ਦਾ ਪ੍ਰੋਗਰਾਮ ਜਿਹੜਾ ਵੀ ਘਰੇ ਕਰੀਬਨ ਰੱਖਿਆ ਗਿਆ। ਲਓ ਜੀ, ਹੁਣ ਚੱਲ ਪਏ ਬਾਹਰ ਨੂੰ ਗੇਟ ਤੋਂ, ਦੂਜੇ ਘਰੇ ਜਾਵਾਂਗੇ ਜੇ ਕੋਈ ਨਾਲ ਲੱਗਵਾਂ ਘਰ ਹੀ ਹੈ। ਹੁਣ ਚਾਚਾ ਜੀ ਕਾ ਕਾਲਾ ਸ਼ਰਮਾ, ਕਾਲੇ ਕੇ ਘਰੇ ਜਾਵਾਂਗੇ ਅਤੇ ਦੂਆ ਫਿਰ ਆਪਣੇ ਘਰੇ ਚੱਲਾਂਗੇ। ਸਿਰਫ ਦੋ ਘਰਾਂ ਦੀ ਚੱਲਿਆ ਜਾਊ ਜਾਇਆ ਜਾਊਗਾ। ਲਓ ਜੀ, ਕਾਲੇ ਕੇ ਘਰੇ ਪਹੁੰਚ ਚੁੱਕੇ ਹਾਂ, ਕਾਲਾ ਵੀ ਖੜਿਆ ਨਾਲ, ਸਾਡੀ ਚਾਚੀ ਸ਼੍ਰੀ ਖੜੀ ਆ। ਗਗਨ ਹੋਰਾਂ ਨੇ ਥੋੜ੍ਹਾ ਕਰਿਆ ਕਾਰ ਵਿਹਾਰ ਜਿਹਾ, ਬੋਲੀਆਂ ਵਾਲਾ ਕੋਈ ਬੰਦਾ ਐਡਾ ਹੈ ਨਹੀਂ ਸੀ ਬੋਲੀਆਂ ਪਾਉਣ ਵਾਲਾ, ਤਾਂ ਦਿੱਕਤ ਆਈ ਥੋੜ੍ਹੀ ਜਿਹੀ। ਢੋਲ ਵਾਲਾ ਵੀ ਬੋਲੀਆਂ ਘੱਟ ਆਉਂਦੀਆਂ ਸੀ ਉਹਨੂੰ ਥੋੜ੍ਹੀਆਂ ਜਿਹੀਆਂ। ਮੇਰੇ ਮਾਮਾ ਜੀ ਚਿਮਟੇ 'ਚ ਸਾਥ ਦਿੰਦੇ ਹੋਏ ਸਾਰਿਆਂ ਨੇ ਥੋੜ੍ਹਾ ਮੋਟਾ ਹੱਥ ਪੈਰ ਜਿਹੇ ਹਿਲਾਏ ਜਿੰਨੇ ਕੁ ਜੋਗੇ ਹੈਗੇ ਸੀ। ਉਹ ਗੱਲ ਬੋਲੀ ਤਾਂ ਚਲੋ ਗਿੱਧਾ ਭੰਗੜਾ ਪੈ ਜਾਂਦਾ ਹੈ ਨਾ, ਬੋਲੀ ਬਿਨਾਂ ਔਖਾ ਵੀ ਹੋ ਜਾਂਦਾ, ਜਾਂ ਫਿਰ ਸੌਂਗ ਚੱਲਦਾ ਹੋਵੇ ਤਾਂ ਹੋ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ। ਲਓ, ਸਾਰਿਆਂ ਨੇ ਇੰਜੋਏ ਕੀਤਾ ਵਧੀਆ। ਅਤੇ ਬੋਲੀਆਂ ਕਰਕੇ ਥੋੜ੍ਹੀ ਦਿੱਕਤ ਜ਼ਰੂਰ ਆਈ, ਬੋਲੀਆਂ ਵਾਲਾ ਬੰਦਾ ਹੈ ਨਹੀਂ ਸੀ ਕੋਈ ਸਾਡੇ ਕੋਲੇ ਬੋਲੀਆਂ ਪਾਉਣ ਵਾਲਾ, ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਈ। ਚਲੋ ਫਿਰ ਵੀ ਵਧੀਆ ਇੰਜੋਏ ਹੋ ਗਿਆ ਸਾਰਿਆਂ ਦਾ, ਹੱਸੇ ਖੇਡੇ ਵਧੀਆ ਸਾਰੇ, ਨੱਚੇ ਟੱਪੇ, ਇੰਜੋਏ ਕੀਤਾ ਸਭ ਨੇ। ਪਰਿਵਾਰ ਵੱਲੋਂ ਸ਼ਗਨ ਦਿੱਤਾ ਗਿਆ ਪਰਿਵਾਰ ਨੂੰ। ਲਓ ਜੀ, ਹੁਣ ਆਪਣੇ ਘਰ ਪਹੁੰਚ ਗਏ, ਆਪਣਾ ਘਰ ਹੈ ਭਾਈ। ਥੋੜ੍ਹੀ ਲਾਈਟ ਘੱਟ ਸੀ, ਸਟੂਡੀਓ 'ਤੇ ਨਹੀਂ ਪਹੁੰਚਿਆ, ਸਟੂਡੀਓ ਪਿੱਛੇ ਹੀ ਰਹਿ ਗਿਆ ਕਿਤੇ। ਸਟੂਡੀਓ ਲਾਈਟ ਹੁੰਦੀ ਵੱਡੀ ਹੁੰਦੀ, ਚਲੋ ਚਾਨਣ ਵਧੀਆ ਹੋ ਜਾਂਦਾ ਨਾ, ਸਟੂਡੀਓ ਬਿਨਾਂ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਹਨੇਰਾ ਹੈਗਾ ਸੀਗਾ। ਲਓ ਜੀ, ਗਗਨ ਹੋਰੀ ਪਾਉਂਦੇ ਪਏ ਆ ਗਿੱਧਾ ਭੰਗੜਾ।
ਬੋਲੀਆਂ ਨਾ ਪਾਉਣ ਟਾਈਮ ਥੋੜ੍ਹੀ ਦਿੱਕਤ ਜ਼ਰੂਰ ਆਈ, ਦੱਸਿਆ ਤੁਹਾਨੂੰ ਬੋਲੀਆਂ ਵਾਲਾ ਬੰਦਾ ਸਾਡੇ ਕੋਲ ਹੈ ਨਹੀਂ ਸੀ ਐਡਾ ਕੋਈ ਵਧੀਆ, ਜ਼ਿਆਦਾ ਬੋਲੀਆਂ ਪਾ ਸਕੇ, ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਜ਼ਰੂਰ ਰਹੀ। ਚਲੋ ਫਿਰ ਵੀ ਵਧੀਆ ਜੋ ਹੋ ਸਕਿਆ ਹੋਇਆ। ਦਰਾਣੀ ਜਠਾਣੀਆਂ ਨੇ ਦੋਨਾਂ ਨੇ ਵਧੀਆ ਗਗਨ ਹੋਰਾਂ ਨੇ ਬਾਈ ਕਰਿਆ ਇੰਜੋਏ। ਅਤੇ ਲਓ ਜੀ, ਹੁਣ ਇੱਥੋਂ ਮਾਤਾ ਨੇ ਦੇ ਤਾ ਸ਼ਗਨ, ਸ਼ਗਨ ਦੇ ਕੇ ਅਤੇ ਹੁਣ ਚੱਲਾਂਗੇ ਵਾਪਸ ਘਰੇ। ਲਓ ਜੀ, ਘਰੇ ਪਾਸ ਪਹੁੰਚ ਚੁੱਕੇ ਹਾਂ। ਹੁਣ ਨਾਨਕਿਆਂ ਨੂੰ ਮਾਮੇ ਨੂੰ ਸੂਟ ਵਗੈਰਾ ਦਿੱਤਾ ਜਾਊਗਾ, ਸ਼ਗਨ ਹੁੰਦਾ ਜਿਹੜਾ, ਇਹ ਜਾਗੋ ਥੱਲੇ ਲਾਹੀ ਜਾਊਗੀ। ਸ਼ਗਨ ਦੇ ਕੇ ਸੂਟ ਦਿੱਤਾ ਗਿਆ ਜੀ ਮਾਮੀ ਨੂੰ ਅਤੇ ਸ਼ਗਨ ਦਿੱਤਾ ਗਿਆ। ਜਾਗੋ ਥੱਲੇ ਲਾ ਕੇ ਫਿਰ ਇਹ ਤੋਂ ਬਾਅਦ ਚੂੜੇ ਦੀ ਰਸਮ ਕੀਤੀ ਜਾਊਗੀ। ਲਓ ਜੀ, ਚੂੜੇ ਦੀ ਰਸਮ ਤਿਆਰ ਹੈ ਨਾਨਕਿਆਂ ਵੱਲੋਂ।
ਨਾਲ ਹੀ ਬੈਠੇ ਆ।
ਚੂੜਾ ਜੋ ਨਾਨਕੇ ਲੈ ਕੇ ਆਉਂਦੇ ਹੁੰਦੇ ਨੇ ਨਾ, ਨਾਨਕੇ ਪਾਉਣਗੇ, ਮਾਮਾ ਮਾਮੀ ਪਾਉਣਗੇ, ਉਹੀ ਲੈ ਕੇ ਆਉਂਦੇ ਹੁੰਦੇ ਨੇ।
ਬੁਰਾ ਤਾਂ ਮੈਨੂੰ ਤਾਂ ਕੀ ਲੱਗਦਾ ਬਾਈ।
ਚੂੜਾ ਪਾਇਆ ਜਾ ਰਿਹਾ ਨਾਨਕਿਆਂ ਵੱਲੋਂ। ਲਓ ਜੀ, ਚੂੜਾ ਪਾਇਆ ਜਾ ਰਿਹਾ ਮਾਮਾ ਮਾਮੀ ਵੱਲੋਂ, ਨਾਲ ਸੇਵਕ ਬੈਠਾ ਭਾਈ।
ਇੱਕੇ ਨਾਲ ਉਧਰਲੇ ਹੱਥ ਚ ਪਾਓ, ਇੱਕ ਉਧਰਲੇ ਚ ਜੀ।
ਚੂੜਾ ਦੀ ਰਸਮ ਚੱਲ ਰਹੀ ਹੈ ਚੂੜੇ ਦੀ। ਇਹ ਤੋਂ ਬਾਅਦ ਥੋੜ੍ਹਾ ਮੋਟਾ ਆਪਾਂ ਫਿਰ ਸੌਂਗ 'ਤੇ ਨੱਚਾਂ ਨੁੱਚਾਂਗੇ ਮਾੜਾ ਮੋਟਾ, ਥੋੜ੍ਹੀ ਕਰ ਕਰਿਆ ਕੰਮ ਮਾੜਾ ਮੋਟਾ ਨਹੀਂ ਕਰਿਆ ਡੀਜੇ ਵਾਲਾ ਕੰਮ ਐਤਕੀ ਸਿੰਪਲ ਰੱਖਿਆ, ਥੋੜ੍ਹਾ ਡੇਟਾ ਹਾਈ ਵੀ ਸੀ, ਥੋੜ੍ਹੀ ਦਿੱਕਤ ਵੀ ਆਈ ਅਤੇ ਬਾਕੀ ਚਲੋ ਬਾਹਲਾ ਕਾਹਨੂੰ ਹੁਣ ਖਰਚਾ ਕਰਨਾ ਫਾਲਤੂ ਦਾ, ਕਰਕੇ ਫਿਰ ਘਰੇ ਆਏ ਸਾਰਿਆ।
ਸਾਹਮਣੇ ਦੇਖੋ ਰਾਜੇ ਬਾਈ। ਹਾਂਜੀ, ਤੁਸੀਂ ਪਾਈ ਚੱਲੋ।
ਚੂੜਾ ਲਓ ਜੀ ਪਾਤਾ ਮਾਮਿਆਂ ਵੱਲੋਂ, ਮੂੰਹ ਮਿੱਠਾ ਕਰਾਇਆ ਜਾਊਗਾ।
ਚੱਕ ਦੇ ਰੇਸ ਮਾਰਦੇ ਲਲਕਾਰੇ।
ਅਤੇ ਇਹ ਤੋਂ ਬਾਅਦ ਫਿਰ ਆਪਾਂ ਨੱਚਣ ਟੱਪਣ ਵਾਲਾ ਕੰਮ ਜਿਹਾ ਕਰਾਂਗੇ, ਮਾੜਾ ਮੋਟਾ ਹੱਥ ਪੈਰ ਜਿਹੇ ਹਿਲਾਵਾਂਗੇ,
ਮੇਰੇ ਵਿਆਹ ਤੇ ਤਾਂ ਫੁੱਲ ਕੱਪ ਪਾਉਣਾ, ਦਬਣਾ ਨਹੀਂ ਕਿਸੇ ਤੋਂ।
ਦਿਖਾਵਾਂਗੇ ਸਾਰਾ। ਚੂੜੇ ਦੀ ਰਸਮ ਹੋ ਚੁੱਕੀ ਆ ਕੰਪਲੀਟ। ਲਓ ਜੀ, ਹੁਣ ਚੱਲ ਪਿਆ ਨੱਚਣ ਟੱਪਣ ਵਾਲਾ ਕੰਮ। ਦੋ ਆਪਾਂ ਥੋੜ੍ਹੇ ਹੱਥ ਹਿਲਾਵਾਂਗੇ, ਆਵਾਂਗੇ ਵਿੱਚ ਮਾੜਾ ਮੋਟਾ ਦਿਖਾਵਾਂਗੇ ਤੁਹਾਨੂੰ ਸ਼ਕਲ। ਵੈਸੇ ਮੈਂ ਘੱਟ ਦਿਖਾਈ ਹੈ ਤੁਹਾਨੂੰ ਅੱਜ, ਸਿਸਟਮ ਇੱਦਾਂ ਹੋਇਆ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਜਿਹਾ। ਸਾਰੇ ਇੰਜੋਏ ਕਰਦੇ ਹੋਏ ਵਧੀਆ ਸੋਹਣਾ ਪ੍ਰੋਗਰਾਮ ਹੋਇਆ, ਬਹੁਤ ਵਧੀਆ ਹੋਇਆ, ਸਾਰਿਆਂ ਨੇ ਇੰਜੋਏ ਕੀਤਾ। ਸਾਰੇ ਰਸਮਾਂ ਹੋ ਚੁੱਕੀਆਂ, ਕੱਲ੍ਹ ਨੂੰ ਬਰਾਤ ਹੈ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਅਲੱਗ ਬਲੌਗ 'ਚ। ਗਗਨ ਹੋਰੀ ਇੰਜੋਏ ਕਰਦੇ ਹੋਏ, ਆਪਣੀ ਐਂਟਰੀ ਬਸ ਹੋਣ ਵਾਲੀ ਹੈ, ਵੇਟ ਕਰੋ। ਲਓ ਜੀ, ਆਪਾਂ ਆ ਚੁੱਕੇ ਹਾਂ, ਮੈਂ, ਮੰਨਤ, ਗਗਨ ਅਤੇ ਵਿਆਹ ਵਾਲੀ ਕੁੜੀ, ਸਾਰਿਆਂ ਨੇ ਇੰਜੋਏ ਕੀਤਾ। ਅਤੇ ਹੁਣ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ। ਅਤੇ ਬਲੌਗ ਕਿਵੇਂ ਲੱਗਿਆ ਦੱਸੋ ਕਮੈਂਟ ਕਰਕੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਮੈਂਟ ਕਰਿਆ ਕਰੋ, ਅੱਗੇ ਸ਼ੇਅਰ ਕਰੋ। ਮਿਲਾਂਗੇ ਅਗਲੇ ਬਲੌਗ 'ਚ। Thank you.